ਬਿਮਾਰ ਪਤੀ ਜੇ ਦੀ ਚੰਗੀ ਸਿਹਤ ਲਈ ਕੀਤੀ ਮਾਤਾ ਰਾਣੀ ਦੇ ਦਰਬਾਰ ਸੁਖਣ ਜਦ ਪੂਰੀ ਹੋਈ ਸੁਖਣਤਾ ਮਹਿਲਾ ਨੰਗੇ ਪੈਰੀ ਆਈ 45 ਕਿਲੋਮੀਟਰ ਦਾ ਪੈਦਲ ਸਫਰ ਕਰਕੇ ਸੁਖਣ ਉਤਾਰਨ ਮਾਤਾ ਰਾਣੀ ਦੇ ਮੰਦਿਰ ਕਹਿੰਦੇ ਹਨ ਸੱਚੇ ਮਨ ਨਾਲ ਅਸੀਂ ਪ੍ਰਭੂ ਕੋਲੋ ਜੋ ਵੀ ਮੰਗਦੇ ਹਾਂ ਜ਼ਰੂਰ ਮਿਲਦਾ ਹੈ ਅਜਿਹਾ ਹੀ ਗੁਰਦਾਸਪੁਰ ਦੇ ਪਿੰਡ ਨੰਗਲ ਦੀ ਰਹਿਣ ਵਾਲੀ ਮਹਿਲਾ ਨਾਲ ਹੋਇਆ ਜਿਸਨੇ ਬਟਾਲਾ ਦੇ ਇਤਿਹਾਸਕ ਸਿੱਧ ਪੀਠ ਕਾਲੀ ਦਵਾਰਾ ਮੰਦਿਰ ਮਾਂ ਦੇ ਦਰਬਾਰ ਆ ਕੇ ਚੋਲੀ ਅੜ ਮਾਤਾ ਰਾਣੀ ਕੋਲੋ ਆਪਣੇ ਬਿਮਾਰ ਪਤੀਜੇ ਦੀ ਚੰਗੀ ਸਿਹਤ ਲਈ ਮੰਨਤ ਮੰਗੀ ਅਤੇ ਮਾਤਾ ਰਾਣੀ ਨੇ ਮਹਿਲਾ ਦੀ ਸੱਚੀ ਲਗਨ ਅਤੇ ਭਗਤੀ ਦੇਖਦੇ ਹੋਏ ਮਹਿਲਾ ਦੀ ਮੰਨਤ ਪੂਰੀ ਕੀਤੀ ਅਤੇ ਉਸ ਦੇ ਬਿਮਾਰ ਪਤੀਜੇ ਨੂੰ ਚੰਗੀ ਸਿਹਤ ਅਤੇ ਤੰਦਰੁਸਤੀ ਬਖਸ਼ੀ ਜਿਸ ਤੋਂ ਬਾਅਦ ਮਹਿਲਾ ਆਪਣੇ ਪਰਿਵਾਰ ਦੇ ਨਾਲ ਮਾਤਾ ਰਾਣੀ ਦੇ ਦਰਬਾਰ 45 ਕਿਲੋਮੀਟਰ ਦਾ ਨੰਗੇ ਪੈਰੀ ਸਫ਼ਰ ਤੈਅ ਕਰਕੇ ਦਰਬਾਰ ਪਹੁੰਚੀ ਮਹਿਲਾ ਅਤੇ ਉਸਦੇ ਪਤੀ ਦਾ ਕਹਿਣਾ ਹੈ ਕਿ ਉਹ ਬਹੁਤ ਖੁਸ਼ ਹਨ ਮਾਤਾ ਰਾਣੀ ਨੇ ਉਹਨਾਂ ਦੀ ਵੀ ਚੋਲੀ ਪਰੀ ਹੈ ਘਰ ਵਿੱਚ ਉਹ ਵੱਡੇ ਸੀ ਅਸੀਂ ਕਦੇ ਵੀ ਫਰਕ ਨਹੀਂ ਸੀ ਸਮਝਿਆ ਆਪਣੇ ਪਰਾਦੇ ਬੇਟੇ ਵਿੱਚ ਕਿਉਂਕਿ ਉਸ ਵੇਲੇ ਸਾਡੇ ਕੋਈ ਔਲਾਦ ਨਹੀਂ ਸੀ ਅਸੀਂ ਆਪਣਾ ਪੁੱਤ ਸਮਝ ਕੇ ਉਸ ਦੀ ਪਰਵਰਿਸ਼ ਕੀਤੀ ਤਾਂ ਮਾਤਾ ਰਾਣੀ ਨੇ ਸਾਡੀ ਵੀ ਖਾਲੀ ਚੋਲੀ ਪਰੀ ਅੱਜ ਸਵੇਰੇ 8:30 ਵਜੇ ਘਰ ਤੋਂ ਚਲੇ ਸੀ ਅਤੇ ਸ਼ਾਮ ਕਰੀਬ 5:30 ਵਜੇ ਬਟਾਲਾ ਕਾਲੀ ਦਵਾਰਾ ਮੰਦਿਰ ਪਹੁੰਚ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਲਿਆ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਮੇਰਾ ਬੇਟਾ ਹੀ ਹੈ ਮੇਰੇ ਦੇਵਰ ਦਾ ਬੇਟਾ ਤੇ ਮੈਂ 6 ਮਹੀਨੇ ਪਹਿਲੇ ਜਦੋਂ ਥੋੜੀ ਪ੍ਰੋਬਲਮ ਆਈ ਖਾਂਸੀ ਦੀ ਤੇ ਖਾਂਸੀ ਦੀ ਪ੍ਰੋਬਲਮ ਕਰਕੇ ਉਹਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਰਹਿਣ ਲੱਗ ਪਈ ਫਿਰ ਡਾਕਟਰਾਂ ਨੂੰ ਖਾਇਆ ਡਾਕਟਰ ਕਹਿੰਦੇ ਵੀ ਇਹ ਜ਼ਿਆਦਾ ਪ੍ਰੋਬਲਮ ਹੈ ਇਸ ਲਈ ਕਦੀ ਟੈਸਟ ਵਗੈਰਾ ਇਹ ਉਹ ਅਹੀ ਥੋੜਾ ਡਰ ਗਏ ਤੇ ਮੈਂ ਕਹਿਆ ਹੇ ਮਹਾਮਾਰੀ ਵੀ ਠੀਕ ਕਰਿਓ ਬੱਚੇ ਨੂੰ ਤੰਦਰੁਸਤ ਕਰਿਓ ਤੇ ਮੈਂ ਨੰਗੇ ਪੈਰੀ ਆਵਾਂਗੀ ਪਿਆਦੋਂ ਯਾਤਰਾ ਕਰਾਂਗੀ ਮੈਂ ਕਿਸੇ ਨੂੰ ਦੱਸਿਆ ਨਹੀਂ ਬਾਦ ਵਿੱਚ ਫਿਰ ਮੈਂ ਹੌਲੀ ਹੌਲੀ ਇਹਨਾਂ ਨੂੰ ਦੱਸਣਾ ਸ਼ੁਰੂ ਕੀਤਾ ਮੈਂ ਇਹਨਾਂ ਨੂੰ ਕਹਿਣਾ ਤੂੰ ਹੁਣ ਪੈਦੇ ਯਾਤਰਾ ਕਰਨੀ ਐ ਬਲਕਿ ਥੋੜਾ ਹੁੰਦਾ ਹੀ ਨਾ ਵੀ ਮੈਂ ਨਹੀਂ ਮੱਜ ਜਾਣਾ ਔਂਕੜਾ ਵੀ ਨਹੀਂ ਗਰਾਜ ਇਹਨਾਂ ਦਾ ਔਂਕੜਾ ਵੀ ਬਥੇਰੀਆਂ ਆਈਆਂ ਪਰ ਚਲੋ ਮਹਾਮਾਈ ਨੇ ਮਹਿਸੂਸ ਨਹੀਂ ਹੋਣ ਦਿੱਤਾ ਮਹਾਮਾਈ ਨੇ ਤੋਰੀ ਰੱਖਿਆ ਚਲੋ ਧਰ ਤੇ ਲਿਆਂਦਾ ਫਟਾਫਟ ਹੀ ਆ ਗਏ ਸੀ ਹਾਂਜੀ ਇਨਸ਼ਾਅੱਲਾ ਦੇਖੋ ਇਹ ਗੱਲ ਨਹੀਂ ਕੋਈ ਗੱਲ ਨਹੀਂ ਸਾ ਡਾਇਬੇਟਾ ਆ ਜੀ ਮੇਰੇ ਛੋਟੇ ਬ੍ਰਦਰ ਦਾ ਬੇਟਾ ਆ ਇਹਦਾ ਨਾਮ ਵੈਸੇ ਤਾਂ ਹਰਸ਼ਵਰਧਨ ਆ ਪਿਆਰ ਨਾਲ ਅਸੀਂ ਇਹਨੂੰ ਗੁੱਗੂ ਕਹਿੰਨੇ ਆ ਪਿਛਲੇ ਕੋਈ 6 ਮਹੀਨਿਆਂ ਤੋਂ ਇਹਨੂੰ ਇੱਕ ਛੋਟੀ ਜੀ ਪ੍ਰੋਬਲਮ ਆ ਗਈ ਸੀ ਖਾਂਸੀ ਦੀ ਜਿਹੜੀ ਕਿ ਉੱਥੂ ਲੱਗਦਾ ਸੀ ਪ੍ਰੋਬਲਮ ਵੱਧ ਗਈ ਉਲਟੀ ਆਉਂਦੀ ਸੀ ਡਾਕਟਰਾਂ ਨੇ ਟੈਸਟ ਲੈ ਕੇ ਦੇ ਦਿੱਤੇ ਥੋੜਾ ਜਿਹਾ ਡਰਾਪ ਆਤਾ ਜਿਹਦੇ ਕਰਕੇ ਸਾਰੀ ਫੈਮਿਲੀ ਜਿਹੜੀ ਡਰ ਗਈ ਉਸ ਤੋਂ ਬਾਅਦ ਮੇਰੀ ਵਾਈਫ ਨੇ ਜਿਹੜੀ ਇੱਕ ਸੁਖਣ ਕੀਤੀ ਮਹਾਮਾਈ ਦੇ ਦਰਬਾਰ ਦੇ ਉੱਤੇ ਕਾਲੀ ਦਵਾਰੇ ਬਟਾਲਾ ਦੇ ਵਿੱਚ ਕੀ ਅਸੀਂ ਪੈਦਲ ਆਵਾਂਗੇ ਗੁਰਦਾਸ ਮੰਗਲ ਤੋਂ ਜਦੋਂ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਭੀ ਅਸੀਂ ਇਸ ਤਰ੍ਹਾਂ ਇਸ ਤਰ੍ਹਾਂ ਜਾਣਾ ਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਜੇ ਤੁਸੀਂ ਹੁਣ ਸੁੱਖਣ ਕੀਤੀ ਹੈ ਤਾਂ ਆਪਾਂ ਜ਼ਰੂਰ ਜਾਵਾਂਗੇ ਬੇਟੇ ਦੇ ਜਿਵੇਂ ਥੋੜਾ ਥੋੜਾ ਠੀਕ ਹੋਣਾ ਸ਼ੁਰੂ ਹੋ ਗਿਆ ਤੇ ਅਸੀਂ ਜਿਹੜਾ ਵਿਚਾਰ ਬਣਾਉਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਜ਼ਰੂਰ ਜਾਵਾਂਗੇ ਥੋੜੀਆਂ ਬਹੁਤੀਆਂ ਦਿੱਕਤਾਂ ਨੇ ਪਰ ਅਸੀਂ ਮਾਤਾ ਗਾੜੀ ਮਹਾ ਮਾਈ ਗਾੜੀ ਇੱਕੋ ਹੀ ਅਰਦਾਸ ਕਰਦੇ ਆ ਕਿ ਮਾਤਾ ਰਾਣੀ ਜਲਦ ਤੋਂ ਜਲਦ ਸਾਡੇ ਬੇਟੇ ਨੂੰ ਜਿਹੜਾ ਠੀਕ ਕਰ ਦਵੇ ਸਾਡਾ ਬੱਚਾ ਪੂਰੀ ਤਰ੍ਹਾਂ ਤੰਦਰੁਸਤ ਹੋ ਜਾਵੇ ਉਹ ਜਿਹੜੀ ਪੈਦਲ ਯਾਤਰਾ ਮੇਰੀ ਮਿਸਿਸ ਨੇ ਸੁਖੀ ਸੀ ਉਹ ਪੈਦਲ ਯਾਤਰਾ ਅੱਜ ਅਸੀਂ ਸਵੇਰੇ 8:30 ਵਜੇ ਪਿੰਡ ਗਰਦਾਸ ਨੰਗਲ ਤੋਂ ਸ਼ੁਰੂ ਕਰਕੇ 5:30 ਜਿਹੜਾ ਆ ਸ਼ਾਮ ਦੇ ਮਹਾਮਾਈ ਦੇ ਦਰਬਾਰ ਤੇ ਪਹੁੰਚ ਕੇ ਹਾਜ਼ਰੀ ਲਵਾ ਦਿੱਤੀ ਏ ਮਹਾਮਾਈ ਦੇ ਦਰਸ਼ਨ ਕਰ ਲੈਨੇ ਅਰਦਾਸ ਕਰਕੇ ਬੱਚੇ ਨੂੰ ਮੱਥਾ ਟਿਕਾ ਲਿਆ ਆ ਬਹੁਤ ਵਧੀਆ ਤੇ ਬਹੁਤ ਜ਼ਿਆਦਾ ਸਕੂਨ ਮਿਲਿਆ ਦਰਬਾਰ ਤੇ ਆਣ ਕੇ ਮਹਾਮਾਈ ਗਾੜੀ ਕੋਈ ਅਰਦਾਸ ਆ ਲਾਸਟ ਟਾਈਮ ਕਿ ਬੱਚੇ ਨੂੰ ਬਹੁਤ ਜਲਦ ਜਿਹੜਾ ਆ ਸਿਹਤਯਾਬਿਤ ਕਰੇ ਸ਼ੇਤ ਜਾਬੀ ਦਵੇ ਤੇ ਬੱਚਾ ਬਹੁਤ ਜਲਦ ਜਿਹੜਾ ਸਾਡਾ ਠੀਕ ਹੋ ਜਾਵੇ ਤਾਂ ਕਿ ਬੱਚੇ ਦੀ ਜਿੰਨੀਆਂ ਵੀ ਤਿਕਤਾ ਪ੍ਰੇਸ਼ਾਨੀਆਂ ਨੇ ਉਹ ਖਤਮ ਹੋ ਜਾਣ ਮਹਾਮਈ ਦੇ ਘੜੀ ਪਾਸ ਇਹੀ ਅਰਦਾਸ ਆ ਤੇ ਅੱਜ ਅਸੀਂ ਪੂਰਾ ਪਰਿਵਾਰ ਜਿਹੜਾ ਆ ਉਧਰੋਂ ਚੱਲ ਕੇ ਮੈਂ ਤੇ ਮੇਰੀ ਮਿਸੇਜ਼ ਮੇਰਾ ਬ੍ਰਦਰ ਤੇ ਮੇਰੀ ਜਿਹੜੀ ਛੋਟੀ ਭਾਬੀ ਉਹ ਬੱਚਿਆਂ ਦੇ ਨਾਲ ਇੱਥੇ ਪਹੁੰਚੇ ਆ ਮਿਸੇਜ਼ ਤਾਂ ਲਗਾਤਾਰ ਜਿਹੜੀ ਇਹ ਪੈਦਲ ਯਾਤਰਾ ਕਰਦੀ ਹੋਈ ਪਹੁੰਚੀ ਪਰ ਅਸੀਂ ਕਿਤੇ ਨਾ ਕਿਤੇ ਜਿਹੜਾ ਬੱਚਿਆਂ ਦੇ ਨਾਲ ਬਦਲਦੇ ਬਦਲਦੇ ਜਿਹੜਾ ਆ ਕਦੀ ਸਕੂਟੀ ਬ੍ਰਦਰ ਚਲਾ ਲਿੰਦਾ ਸੀ ਕਦੀ ਮੈਚ ਲਾ ਲਿੰਦਾ ਸੀ ਤੇ ਥੋੜਾ ਥੋੜਾ ਉਹਦੇ ਨਾਲ ਅਸੀਂ ਸਾਥ ਦਿੰਦੇ ਹੋਏ ਉਹਦੇ ਨਾਲ ਨਾਲ ਰਹੇ ਆ ਕਿਉਂਕਿ ਰੋਡ ਦੇ ਉੱਤੇ ਸੇਫਟੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ ਜਿਹੜਾ ਮਾਹੌਲ ਬੜਾ ਖਰਾਬ ਆ ਛੱਟਪਟ ਜਿਹੜੇ ਆ ਅੱਜ ਕੱਲ ਜਿਹੜੇ ਸਨੇਚਰ ਨੇ ਉਹ ਇਸ ਤਰ੍ਹਾਂ ਦੇ ਕੰਮ ਕਰ ਜਾਂਦੇ ਨੇ ਦਿਲ ਦੇ ਵਿੱਚ ਇੱਕ ਡਰ ਤਬਕਾ ਬਣਿਆ ਰਿਹਾ ਪਰ ਮਹਾਮਾਈ ਨੇ ਬਹੁਤ ਜ਼ਿਆਦਾ ਸਾਦਤਾ ਬਹੁਤ ਜ਼ਿਆਦਾ ਸਰਵਾਦ ਬਣਾ ਕੇ ਰੱਖਿਆ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਪ੍ਰੇਸ਼ਾਨੀ ਨਹੀਂ ਆਈ ਥੋੜੇ ਜਿ ਸਾਲਿਆਂ ਦੀ ਪ੍ਰੋਬਲਮ ਆਈ ਹੈ ਪਰ ਉਹ ਵੀ ਕਿਤੇ ਨਾ ਕਿਤੇ ਜਿਹੜੇ ਆ ਇੱਥੇ ਆਣ ਕੇ ਹੀ ਭੁੱਲ ਗਏ ਆ ਤੇ ਬਹੁਤ ਵਧੀਆ ਆ ਮਾਹ ਮਾਈ ਗਾੜੀ ਕੋ ਦਵਾ ਆ ਕਿ ਬੱਚਾ ਜਲਦੀ ਨਾਲ ਜਲਦੀ ਠੀਕ ਹੋ ਜਾਏ ਜੈ ਮਾਤਾ ਦੀ